ਪੰਜਾਬ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਵਿੱਚ ਕਾਂਗਰਸ ਦੀ ਸਰਕਾਰ ਬਣੇ ਤਿੰਨ ਹਫ਼ਤੇ ਹੋ ਚੁੱਕੇ ਹਨ। ਇਸ ਦੌਰਾਨ ਕੈਪਟਨ ਅਮਰਿੰਦਰ ਸਿੰਘ ਵੱਲੋਂ ਲੋਕ ਹਿੱਤ ਵਿੱਚ ਕਈ ਵਾਅਦੇ ਕੀਤੇ ਗਏ ਸਨ, ਜਿਸ ਤੋਂ ਲੋਕ ਕਾਫੀ ਖੁਸ਼ ਦਿਖਾਈ ਦੇ ਰਹੇ ਹਨ। ਲੋਕ ਕੈਪਟਨ ਦੀ ਕੈਬਨਿਟ ਵਿੱਚੋਂ ਪੰਜਾਬ ਵਿੱਚ ਵੀਆਈਪੀ ਕਲਚਰ ਖਤਮ ਕਰਨ, ਲਾਲ ਬੱਤੀ ਖਤਮ ਕਰਨ ਆਦਿ ਦੇ ਫੈਸਲਿਆਂ ਨੂੰ ਲੋਕ ਚੰਗਾ ਦੱਸ ਰਹੇ ਹਨ। ਹੁਣ ਲੋਕਾਂ ਨੂੰ ਇੰਤਜ਼ਾਰ ਇਸ ਗੱਲ ਦਾ ਹੈ ਕਿ ਕੈਪਟਨ ਅਮਰਿੰਦਰ ਸਿੰਘ ਵੱਲੋਂ ਚੋਣਾਂ ਦੇ ਦੌਰਾਨ ਕਿਸਾਨਾਂ ਦਾ ਕਰਜ਼ਾ ਮਾਫ ਕਰਨ, ਹਰ ਘਰ ਵਿੱਚ ਰੁਜ਼ਗਾਰ ਦੇਣ ਅਤੇ ਪੰਜਾਹ ਲੱਖ ਨੌਜਵਾਨਾਂ ਨੂੰ ਸਮਾਰਟਫੋਨ ਤੇ ਡਾਟਾ ਦੇਣ ਆਦਿ ਦੇ ਜੋ ਵਾਅਦੇ ਕੀਤੇ ਸਨ, ਉਹ ਕਦੋਂ ਪੂਰੇ ਹੁੰਦੇ ਹਨ। ਇਸ ਸੰਬੰਧੀ ਲੋਕਾਂ ਦੀ ਰਾਏ ਜਾਣਨ ਲਈ ਦਿਵਿਆ ਪੰਜਾਬ ਵੱਲੋਂ ਵਿਸ਼ੇਸ਼ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਹੈ, ਹਲਕੇ ਵਿੱਚ ਦਿਵਿਆ ਪੰਜਾਬ। ਇਸ ਪ੍ਰੋਗਰਾਮ ਦੇ ਤਹਿਤ ਦਿਵਿਆ ਪੰਜਾਬ ਦੇ ਸੰਪਾਦਕ ਸਾਹਿਲ ਮਹਿਤਾ ਤੇ ਪੱਤਰਕਾਰ ਅਭਿਸ਼ੇਕ ਸ਼ਰਮਾ ਵੱਲੋਂ ਪਠਾਨਕੋਟ ਹਲਕੇ ਦਾ ਦੌਰਾ ਕੀਤਾ ਗਿਆ। ਪੇਸ਼ ਹੈ ਦਿਵਿਆ ਪੰਜਾਬ ਦੀ ਇਸ ਸੰਬੰਧੀ ਖਾਸ ਰਿਪੋਰਟ।
ਅ, ਜਿਵੇਂ ਕਿ ਤੁਸੀਂ ਜਾਣਦੇ ਹੋ, ਤੁਸੀਂ ਵੇਖ ਰਹੇ ਹੋ ਅ, ਹਲਕੇ ਵਿੱਚ ਦਿਵਿਆ ਪੰਜਾਬ ਸਾਡਾ ਨਵਾਂ ਪ੍ਰੋਗਰਾਮ, ਤੇ ਉਸ ਦੇ ਤਹਿਤ ਅਸੀਂ ਲੋਕਾਂ ਦੇ ਵਿਊ ਲੈ ਰਹੇ ਹਾਂ ਤੇ ਪੰਜਾਬ ਸਰਕਾਰ ਦੀ ਕੈਬਨਿਟ ਦੇ ਵਿੱਚ ਜਿਹੜੇ ਫੈਸਲੇ ਲਏ ਗਏ ਸੀ ਉਹਨਾਂ ਬਾਰੇ ਲੋਕਾਂ ਨੂੰ ਪੁੱਛ ਰਹੇ ਨੇ ਪੁੱਛ ਰਹੇ ਹਾਂ ਕਿ ਕਿਹੋ ਜਿਹੇ ਫੈਸਲੇ ਜਿਹੜੇ ਲੋਕਾਂ ਦੇ ਵੱਲੋਂ ਮੰਨੇ ਜਾ ਰਹੇ ਨੇ। ਸਾਡੇ ਨਾਲ ਪਠਾਨਕੋਟ ਦੇ ਇੱਕ ਹੋਰ ਵਸਨੀਕ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਤੇ ਉਹਨਾਂ ਨੂੰ ਪੁੱਛਦੇ ਹਾਂ ਕਿ ਜਿਹੜੇ ਫੈਸਲੇ ਲਏ ਗਏ ਨੇ ਪੰਜਾਬ ਦੀ ਕੈਬਨਿਟ ਵੱਲੋਂ, ਕਿੱਦਾਂ ਦੇ ਫੈਸਲੇ ਮੰਨੇ ਜਾ ਰਹੇ ਨੇ। ਅ, ਹਾਂਜੀ, ਦੱਸੋ ਜੀ, ਜਿਹੜਾ ਪੰਜਾਬ ਦੇ ਵਿੱਚ ਵੀਆਈਪੀ ਕਲਚਰ ਨੂੰ ਖਤਮ ਕੀਤਾ ਗਿਆ, ਪੰਜਾਬ ਦੇ ਵਿੱਚੋਂ ਲਾਲ ਬੱਤੀ ਸਿਸਟਮ ਨੂੰ ਖਤਮ ਕਰ ਦਿੱਤਾ ਗਿਆ, ਕਿੱਦਾਂ ਦਾ ਫੈਸਲਾ ਪੰਜਾਬ ਸਰਕਾਰ ਦਾ ਤੁਸੀਂ ਇਹਨੂੰ ਮੰਨਦੇ ਹੋ?
ਦੇਖੋ ਜੀ, ਇਹ ਸਭ ਤੋਂ ਵਧੀਆ ਫੈਸਲਾ ਜੀ ਕੈਪਟਨ ਸਰਕਾਰ ਦਾ।
ਜੀ।
ਸਰਕਾਰ ਨੂੰ ਆਏ ਥੋੜ੍ਹੇ ਦਿਨ ਹੋਏ ਨੇ, ਲੇਕਿਨ ਜੋ ਡਿਸੀਜਨ ਲਏ ਨੇ, ਜੋ ਕੈਪਟਨ ਸਾਹਿਬ ਨੇ ਡਿਸੀਜਨ ਲਏ ਨੇ, ਵੀਆਈਪੀ ਕਲਚਰ ਖਤਮ ਕਰਨਾ, ਉਸ ਤੋਂ ਬਾਅਦ ਆਪਣੇ ਜਿਹੜੇ ਉਦਘਾਟਨ ਵਗੈਰਾ ਕਰਦੇ ਨੇ, ਬਿਲਕੁਲ ਨਜਾਇਜ਼ ਖਰਚੇ ਸੀਗੇ, ਜੋ ਕਿ ਅਕਾਲੀ ਸਰਕਾਰ ਨੇ ਪਹਿਲਾਂ ਮਤਲਬ ਮਤਲਬ ਬਹੁਤ ਜ਼ਿਆਦਾ ਇਹਨਾਂ ਨੇ ਮਤਲਬ ਇੱਕ ਨਾ ਹੈਵੀ ਬਣਾਇਆ ਹੋਇਆ ਆਪਣੇ ਆਪ ਨੂੰ।
ਜੀ। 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 ਜੀ।
ਹੁਣ ਅਸੀਂ ਮਤਲਬ ਬੇਨਤੀ ਕਰਦੇ ਹਾਂ ਆਪਣੀ ਸਰਕਾਰ ਅੱਗੇ ਵੀ ਜਿਹੜੇ ਜੋ ਇਹਨਾਂ ਨੇ ਆਪਣੇ ਮੈਨੀਫੈਸਟੋ ਵਿੱਚ ਕਿਹਾ ਸੀਗਾ, ਜੋ ਸੀਗੇ ਬੇਰੁਜ਼ਗਾਰੀ ਦਾ ਮੁੱਦਾ ਸੀਗਾ, ਜੋ ਕਿ ਮਤਲਬ ਬਹੁਤ ਜ਼ਿਆਦਾ ਹੈਗਾ, ਉਹਨੂੰ ਖਤਮ ਕਰਨ।
ਜੀ। ਜੀ।
ਉਸ ਤੋਂ ਬਾਅਦ ਡਰੱਗਸ ਦਾ ਮੁੱਦਾ ਜੀ, ਖਾਸ ਕਰਕੇ ਸਾਡੇ ਪਠਾਨਕੋਟ ਦੇ ਵਿੱਚ ਬਾਰਡਰ ਏਰੀਆ ਹੋਣ ਕਰਕੇ ਇੱਥੇ ਤੇ ਬਹੁਤ ਜ਼ਿਆਦਾ ਪ੍ਰੋਬਲਮ ਹੈਗੀ ਹੈ ਜੀ।
ਜੀ। ਜੀ। ਜੀ।
ਸਾਡੀ ਮਤਲਬ ਸਾਡੇ ਐਮਐਲਏ ਅੱਗੇ, ਸਾਡੇ ਪ੍ਰਸ਼ਾਸਨ ਅੱਗੇ, ਲੋਕਲ ਪ੍ਰਸ਼ਾਸਨ ਅੱਗੇ, ਕੈਪਟਨ ਸਾਹਿਬ ਅੱਗੇ ਬੇਨਤੀ ਕਰਨੇ ਆ ਕਿ ਸਭ ਤੋਂ ਜ਼ਿਆਦਾ ਇਸ ਦੇ ਉੱਤੇ ਧਿਆਨ ਦਿੱਤਾ ਜਾਏ।
ਜੀ।
ਮਿਹਰਬਾਨੀ।
ਜੀ, ਬਹੁਤ ਹੀ ਵਧੀਆ ਗੱਲ ਅ, ਇਹਨਾਂ ਨੇ ਜਿਹੜੀ ਮੰਗ ਕੀਤੀ ਹੈ ਪੰਜਾਬ ਸਰਕਾਰ ਦੇ ਕੋਲੋਂ ਕਿ ਪਠਾਨਕੋਟ ਦੇ ਵਿੱਚ ਜਿਹੜਾ ਨਸ਼ਾ ਹੈ, ਜਿਹੜਾ ਬਹੁਤ ਹੀ ਅ, ਉੱਪਰ ਉੱਠ ਕੇ ਪੰਜਾਬ ਦੇ ਵਿੱਚ ਵ- ਪਠਾਨਕੋਟ ਦੇ ਵਿੱਚ ਖਾਸ ਕਰਕੇ ਵੇਚਿਆ ਜਾ ਰਿਹਾ ਹੈ, ਤੇ ਕਿਤੇ ਨਾ ਕਿਤੇ ਸਰਕਾਰ ਨੂੰ ਚਾਹੀਦਾ ਹੈ ਕਿ ਪਠਾਨਕੋਟ ਦੇ ਵਿੱਚ ਜਿਹੜਾ ਨਸ਼ਾ ਵਿਕ ਰਿਹਾ ਉਹਨੂੰ ਜੜ੍ਹ ਤੋਂ ਖਤਮ ਕੀਤਾ ਜਾਵੇ। ਜਿਵੇਂ ਕਿ ਤੁਸੀਂ ਜਾਣਦੇ ਹੋ, ਤੁਸੀਂ ਵੇਖ ਰਹੇ ਹੋ ਹਲਕੇ ਵਿੱਚ ਦਿਵਯ ਪੰਜਾਬ ਸਾਡਾ ਨਵਾਂ ਪ੍ਰੋਗਰਾਮ, ਤੇ ਉਸ ਦੇ ਤਹਿਤ ਅਸੀਂ ਲੋਕਾਂ ਦੇ ਵਿਊ ਲੈ ਰਹੇ ਹਾਂ ਤੇ ਪੰਜਾਬ ਸਰਕਾਰ ਦੀ ਕੈਬਨਿਟ ਦੇ ਵਿੱਚ ਜਿਹੜੇ ਫੈਸਲੇ ਲਏ ਗਏ ਸੀ ਉਹਨਾਂ ਬਾਰੇ ਲੋਕਾਂ ਨੂੰ ਪੁੱਛ ਰਹੇ ਨੇ ਕਿ ਪੁੱਛ ਰਹੇ ਹਾਂ ਕਿ ਕਿਹੋ ਜਿਹੇ ਫੈਸਲੇ ਜਿਹੜੇ ਲੋਕਾਂ ਦੇ ਵੱਲੋਂ ਮੰਨੇ ਜਾ ਰਹੇ ਨੇ। ਸਾਡੇ ਨਾਲ ਪਠਾਨਕੋਟ ਦੇ ਇੱਕ ਹੋਰ ਵਸਨੀਕ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਤੇ ਉਹਨਾਂ ਨੂੰ ਪੁੱਛਦੇ ਹਾਂ ਕਿ ਜਿਹੜੇ ਫੈਸਲੇ ਲਏ ਗਏ ਨੇ ਪੰਜਾਬ ਦੀ ਕੈਬਨਿਟ ਵੱਲੋਂ, ਕਿੱਦਾਂ ਦੇ ਫੈਸਲੇ ਮੰਨੇ ਜਾ ਰਹੇ ਨੇ। ਹਾਂਜੀ, ਦੱਸੋ ਜੀ, ਜਿਹੜਾ ਪੰਜਾਬ ਦੇ ਵਿੱਚ ਵੀਆਈਪੀ ਕਲਚਰ ਨੂੰ ਖਤਮ ਕੀਤਾ ਗਿਆ, ਪੰਜਾਬ ਦੇ ਵਿੱਚੋਂ ਲਾਲ ਬੱਤੀ ਸਿਸਟਮ ਨੂੰ ਖਤਮ ਕਰ ਦਿੱਤਾ ਗਿਆ, ਕਿੱਦਾਂ ਦਾ ਫੈਸਲਾ ਪੰਜਾਬ ਸਰਕਾਰ ਦਾ ਤੁਸੀਂ ਇਹਨੂੰ ਮੰਨਦੇ ਹੋ?
ਦੇਖੋ ਜੀ, ਇਹ ਸਭ ਤੋਂ ਵਧੀਆ ਫੈਸਲਾ ਜੀ ਕੈਪਟਨ ਸਰਕਾਰ ਦਾ।
ਜੀ।
ਸਰਕਾਰ ਨੂੰ ਆਏ ਥੋੜ੍ਹੇ ਦਿਨ ਹੋਏ ਨੇ, ਲੇਕਿਨ ਜੋ ਡਿਸੀਜਨ ਲਏ ਨੇ, ਜੋ ਕੈਪਟਨ ਸਾਹਿਬ ਨੇ ਡਿਸੀਜਨ ਲਏ ਨੇ, ਵੀਆਈਪੀ ਕਲਚਰ ਖਤਮ ਕਰਨਾ, ਉਸ ਤੋਂ ਬਾਅਦ ਆਪਣੇ ਜਿਹੜੇ ਉਦਘਾਟਨ ਵਗੈਰਾ ਕਰਦੇ ਨੇ, ਬਿਲਕੁਲ ਨਜਾਇਜ਼ ਖਰਚੇ ਸੀਗੇ, ਜੋ ਕਿ ਅਕਾਲੀ ਸਰਕਾਰ ਨੇ ਪਹਿਲਾਂ ਮਤਲਬ ਮਤਲਬ ਬਹੁਤ ਜ਼ਿਆਦਾ ਇਹਨਾਂ ਨੇ ਮਤਲਬ ਇੱਕ ਨਾ ਹੈਵੀ ਬਣਾਇਆ ਹੋਇਆ ਆਪਣੇ ਆਪ ਨੂੰ।
ਜੀ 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 ਜੀ।
ਹੁਣ ਅਸੀਂ ਮਤਲਬ ਬੇਨਤੀ ਕਰਨੇ ਆ ਆਪਣੀ ਸਰਕਾਰ ਅੱਗੇ ਵੀ ਜਿਹੜੇ ਜੋ ਇਹਨਾਂ ਨੇ ਆਪਣੇ ਮੈਨੀਫੈਸਟੋ ਵਿੱਚ ਕਿਹਾ ਸੀਗਾ, ਜੋ ਸੀਗੇ ਬੇਰੁਜ਼ਗਾਰੀ ਦਾ ਮੁੱਦਾ ਸੀਗਾ, ਜੋ ਕਿ ਮਤਲਬ ਬਹੁਤ ਜ਼ਿਆਦਾ ਹੈਗਾ, ਉਹਨੂੰ ਖਤਮ ਕਰਨ।
ਜੀ ਜੀ
ਉਸ ਤੋਂ ਬਾਅਦ ਡਰੱਗਸ ਦਾ ਮੁੱਦਾ ਜੀ, ਖਾਸ ਕਰਕੇ ਸਾਡੇ ਪਠਾਨਕੋਟ ਦੇ ਵਿੱਚ ਬਾਰਡਰ ਏਰੀਆ ਹੋਣ ਕਰਕੇ ਇੱਥੇ ਤੇ ਬਹੁਤ ਜ਼ਿਆਦਾ ਪ੍ਰੋਬਲਮ ਹੈਗੀ ਹੈ ਜੀ।
ਜੀ ਜੀ ਜੀ
ਸਾਡੀ ਮਤਲਬ ਸਾਡੇ ਐਮਐਲਏ ਅੱਗੇ, ਸਾਡੇ ਪ੍ਰਸ਼ਾਸਨ ਅੱਗੇ, ਲੋਕਲ ਪ੍ਰਸ਼ਾਸਨ ਅੱਗੇ, ਕੈਪਟਨ ਸਾਹਿਬ ਅੱਗੇ ਬੇਨਤੀ ਕਰਨੇ ਆ ਕਿ ਸਭ ਤੋਂ ਜ਼ਿਆਦਾ ਇਸ ਦੇ ਉੱਤੇ ਧਿਆਨ ਦਿੱਤਾ ਜਾਏ।
ਜੀ ਜੀ ਬਹੁਤ ਹੀ ਵਧੀਆ ਗੱਲ ਇਹਨਾਂ ਨੇ ਜਿਹੜੀ ਮੰਗ ਕੀਤੀ ਹੈ ਪੰਜਾਬ ਸਰਕਾਰ ਦੇ ਕੋਲੋਂ ਕਿ ਪਠਾਨਕੋਟ ਦੇ ਵਿੱਚ ਜਿਹੜਾ ਨਸ਼ਾ ਹੈ, ਜਿਹੜਾ ਬਹੁਤ ਹੀ ਉੱਪਰ ਉੱਠ ਕੇ ਪੰਜਾਬ ਦੇ ਵਿੱਚ ਪਠਾਨਕੋਟ ਦੇ ਵਿੱਚ ਖਾਸ ਕਰਕੇ ਵੇਚਿਆ ਜਾ ਰਿਹਾ ਹੈ, ਤੇ ਕਿਤੇ ਨਾ ਕਿਤੇ ਸਰਕਾਰ ਨੂੰ ਚਾਹੀਦਾ ਹੈ ਕਿ ਪਠਾਨਕੋਟ ਦੇ ਵਿੱਚ ਜਿਹੜਾ ਨਸ਼ਾ ਵਿਕ ਰਿਹਾ ਉਹਨੂੰ ਜੜ੍ਹ ਤੋਂ ਖਤਮ ਕੀਤਾ ਜਾਵੇ।
ਮਿਹਰਬਾਨੀ।
ਅਸੀਂ ਅੱਜ ਪਠਾਨਕੋਟ ਦੇ ਵਿੱਚ ਮੌਜੂਦ ਹਾਂ, ਤੁਸੀਂ ਵੇਖ ਰਹੇ ਹੋ ਸਾਡਾ ਸ਼ੋਅ ਹਲਕੇ ਵਿੱਚ ਦਿਵਯ ਪੰਜਾਬ, ਤੇ ਅਸੀਂ ਲੋਕਾਂ ਦੇ ਨਾਲ ਪੰਜਾਬ ਸਰਕਾਰ ਦੀ ਪਹਿਲੀ ਕੈਬਨਿਟ ਵਿੱਚ ਜਿਹੜੇ ਫੈਸਲੇ ਲਏ ਗਏ ਨੇ ਉਹਨਾਂ ਦੇ ਲੋਕਾਂ ਦੇ ਨਾਲ ਗੱਲ ਕਰ ਰਹੇ ਹਾਂ ਤੇ ਲੋਕਾਂ ਤੋਂ ਪੁੱਛ ਰਹੇ ਹਾਂ ਕਿ ਕਿੱਦਾਂ ਦੇ ਫੈਸਲੇ ਲੋਕਾਂ ਦੇ ਵੱਲੋਂ ਉਹ ਮੰਨੇ ਜਾ ਰਹੇ ਨੇ। ਸਾਡੇ ਨਾਲ ਪਠਾਨਕੋਟ ਦੇ ਇੱਕ ਲੋਕਲ ਦੁਕਾਨਦਾਰ ਜਿਹੜੇ ਕਿ ਦੁਕਾਨ ਕਰਦੇ ਨੇ, ਉਹ ਉਹ ਸਾਡੇ ਨਾਲ ਖੜੇ ਨੇ ਇਸ ਵੇਲੇ, ਤੇ ਉਹਨਾਂ ਦੇ ਨਾਲ ਆਪਾਂ ਗੱਲ ਕਰਦੇ ਹਾਂ ਤੇ ਉਹਨਾਂ ਤੋਂ ਪੁੱਛਦੇ ਹਾਂ ਕਿ ਜਿਹੜੇ ਫੈਸਲੇ ਪੰਜਾਬ ਸਰਕਾਰ ਵੱਲੋਂ ਲਏ ਗਏ ਨੇ ਕਿੱਦਾਂ ਦੇ ਫੈਸਲੇ ਤੁਹਾਨੂੰ ਲੱਗੇ। ਜਿਹੜਾ ਪੰਜਾਬ ਦੇ ਵਿੱਚ ਵੀਆਈਪੀ ਕਲਚਰ, ਲਾਲ ਬੱਤੀ ਕਲਚਰ ਨੂੰ ਖਤਮ ਕੀਤਾ ਗਿਆ, ਕੀ ਇੱਦਾਂ ਦਾ ਫਾਇਦਾ ਤੁਸੀਂ ਸਮਝਦੇ ਹੋ ਪੰਜਾਬ ਨੂੰ, ਪੰਜਾਬ ਦੇ ਆਮ ਲੋਕਾਂ ਨੂੰ ਉਹਦਾ ਮਿਲ ਸਕਦਾ?
ਲਾਲ ਬੱਤੀ ਦਾ ਪੰਜਾਬ ਸਰਕਾਰ ਗੌਰਮੈਂਟ ਨੇ ਕੀਤਾ ਕੰਮ, ਬਹੁਤ ਵਧੀਆ ਕੰਮ ਕੀਤਾ ਜੀ।
ਜੀ।
ਲਾਲ ਬੱਤੀ ਲੋਕੀ ਐਵੇਂ ਲਾ ਕੇ ਘੁੰਮਦੇ ਫਿਰਦੇ ਰਹਿੰਦੇ ਸੀ।
ਜੀ
ਬਹੁਤ ਹੀ ਵਧੀਆ ਕੰਮ ਕੀਤਾ ਜੋ ਪੰਜਾਬ ਗੌਰਮੈਂਟ ਨੇ, ਤਾਂ ਲਾਲ ਬੱਤੀ ਦਾ ਕੰਮ ਖਤਮ ਕੀਤਾ ਹੈਗਾ।
ਜੀ ਜੀ। ਤੇ ਕੀ ਮਤਲਬ ਤੁਸੀਂ ਕਿਤੇ ਨਾ ਕਿਤੇ ਸਮਝਦੇ ਹੋ ਕਿ ਇਹਦੇ ਨਾਲ ਪੈਟਰੋਲ ਖਰਚਾ ਜਾਂ ਹੋਰ ਵੀ ਸਰਕਾਰੀ ਗੱਡੀਆਂ ਜਿਹੜੀਆਂ ਸਰਕਾਰੀ ਗੱਡੀਆਂ ਵੀ ਕਈ ਜਿਹੜੇ ਪੰਜਾਬ ਦੇ ਵਿੱਚ ਕਾਂਗਰਸ ਦੇ ਐਮਐਲਏ ਬਣੇ, ਉਹਨਾਂ ਨੇ ਲੈਣ ਤੋਂ ਮਨਾ ਕੀਤਾ, ਭੱਤਾ ਲੈਣ ਤੋਂ ਮਨਾ ਕੀਤਾ, ਉਹਦੇ ਨਾਲ ਕਿੱਦਾਂ ਫਾਇਦਾ ਹੋ ਸਕਦਾ?
ਦੇਖੋ ਜੀ, ਫਾਇਦਾ ਹੀ ਹੈ। ਦੇਖੋ, ਆਮ ਆਮ ਜਨਤਾ ਨੂੰ ਚਾਹੀਦਾ ਕਿ ਪੈਟਰੋਲ ਦੀ ਬਚਤ ਕਰੇ। ਅਸੀਂ ਲੀਡਰ ਨੂੰ ਚਾਹੀਦਾ, ਆਮ ਜਨਤਾ ਨੂੰ ਚਾਹੀਦਾ ਪੈਟਰੋਲ ਦੀ ਬਚਤ ਕਰਨ।
ਜੀ
ਸਭ ਪੈਟਰੋਲ ਦੀ ਬਚਤ ਅੱਗੇ ਬਹੁਤ ਬਹੁਤ ਵਧੀਆ ਹੋਏਗਾ।
ਜੀ ਤੇ ਕੀ ਕੀ ਮੰਗਦੇ ਹੋ ਤੁਸੀਂ ਪੰਜਾਬ ਸਰਕਾਰ ਤੋਂ ਅੱਗੇ ਲਈ, ਕੀ ਮੰਗਦੇ ਹੋ ਕਿ?
ਜੇ ਅਸੀਂ ਪੰਜਾਬ ਸਰਕਾਰ ਕੋਲ ਜਿਹੜੀ ਬੇਰੁਜ਼ਗਾਰੀ ਖਤਮ ਕਰਨ, ਜਿਹੜਾ ਨਸ਼ਾ ਤੁਰਿਆ ਫਿਰਿਆ ਉਹ ਖਤਮ ਕਰਨ ਨੂੰ, ਇਹ ਚਿੱਟਾ ਦਾ ਕਾਰੋਬਾਰ ਸਾਰਾ ਖਤਮ ਕਰਨ।
ਜੀ
ਸਾਡੀ ਇਹੀ ਮੰਗ ਹੈ ਕੈਪਟਨ ਸਾਹਿਬ ਅੱਗੇ ਕਿ ਜਿਹੜਾ ਕੰਮ ਜਿਹੜੇ ਵਿਹਲੇ ਬੱਚੇ ਘੁੰਮਦੇ ਨੇ, ਇਹਨਾਂ ਨੂੰ ਕੋਈ ਰੋਜ਼ਗਾਰ ਦੇਣ, ਜਿਹੜੇ ਵਾਅਦੇ ਕੀਤੇ ਨੇ ਪੂਰੇ ਕਰਨ।
ਜੀ ਜੀ ਬਹੁਤ ਹੀ ਵਧੀਆ ਗੱਲ ਇਹਨਾਂ ਦੀ। ਇਹਨਾਂ ਨੇ ਕਿਹਾ ਕਿ ਜਿਹੜੇ ਪੰਜਾਬ ਸਰਕਾਰ ਵੱਲੋਂ ਸਰਕਾਰ ਬਣਨ ਤੋਂ ਪਹਿਲਾਂ ਜਿਹੜੇ ਵਾਅਦੇ ਕੀਤੇ ਗਏ ਸੀ, ਉਹਨਾਂ ਨੂੰ ਪੰਜਾਬ ਸਰਕਾਰ ਨੂੰ ਜਲਦੀ ਤੋਂ ਜਲਦੀ ਪੂਰੇ ਕਰਨਾ ਚਾਹੀਦਾ। ਤੇ ਜਿਹੜਾ ਮੇਨ ਮੁੱਦਾ ਪਠਾਨਕੋਟ ਦੇ ਵਿੱਚ, ਆਪਾਂ ਪਿੱਛੇ ਵੀ ਹੋਰ ਵੀ ਇੱਕ ਦੋ ਲੋਕਾਂ ਨੂੰ ਮਿਲੇ ਆ, ਉਹਨਾਂ ਨੇ ਵੀ ਨਸ਼ੇ ਦੀ ਗੱਲ ਕੀਤੀ ਸੀ ਤੇ ਨਸ਼ੇ ਦਾ ਮੁੱਦਾ ਜਿਹੜਾ ਅਹਿਮ ਮੁੱਦਾ ਪਠਾਨਕੋਟ ਦੇ ਵਿੱਚ ਮੰਨਿਆ ਜਾ ਰਿਹਾ। ਤੇ ਆਪਾਂ ਹੋਰ ਵੀ ਲੋਕਾਂ ਦੇ ਨਾਲ ਗੱਲ ਕਰਾਂਗੇ ਤੇ ਉਹਨਾਂ ਤੋਂ ਵੀ ਪੁੱਛਾਂਗੇ ਕਿ ਕਿੱਦਾਂ ਦੇ ਜਿਹੜੇ ਪੰਜਾਬ ਸਰਕਾਰ ਵੱਲੋਂ ਫੈਸਲੇ, ਕਿੱਦਾਂ ਲੋਕਾਂ ਨੂੰ ਉਸ ਚੀਜ਼ ਦਾ ਫਾਇਦਾ ਹੋ ਰਿਹਾ। ਅਸੀਂ ਪਠਾਨਕੋਟ ਦੇ ਵਿੱਚ ਮੌਜੂਦ ਹਾਂ ਤੇ ਤੁਸੀਂ ਵੇਖ ਰਹੇ ਹੋ ਸਾਡਾ ਪ੍ਰੋਗਰਾਮ ਹਲਕੇ ਵਿੱਚ ਦਿਵਯ ਪੰਜਾਬ, ਤੇ ਸਾਡੇ ਨਾਲ ਇੱਕ ਲੋਕਲ ਵਸਨੀਕ ਪਠਾਨਕੋਟ ਦੇ ਹੋਰ ਮੌਜੂਦ ਨੇ ਤੇ ਆਪਾਂ ਉਹਨਾਂ ਤੋਂ ਪੁੱਛਦੇ ਹਾਂ ਤੇ ਉਹਨਾਂ ਤੋਂ ਜਾਣਦੇ ਹਾਂ ਕਿ ਜਿਹੜੇ ਪੰਜਾਬ ਸਰਕਾਰ ਦੇ ਵੱਲੋਂ ਪਹਿਲੀ ਕੈਬਨਿਟ ਦੇ ਵਿੱਚ ਫੈਸਲੇ ਲਏ ਗਏ ਸੀ, ਉਹ ਕਿੱਦਾਂ ਦੇ ਫੈਸਲੇ। ਦੱਸੋ ਜੀ, ਵੀਆਈਪੀ ਕਲਚਰ ਜਿਹੜਾ ਪੰਜਾਬ ਦੇ ਵਿੱਚ ਪਹਿਲੀ ਕੈਬਨਿਟ ਦੇ ਵਿੱਚ ਕੈਪਟਨ ਸਰਕਾਰ ਨੇ ਜਿਹੜਾ ਵੀਆਈਪੀ ਕਲਚਰ ਨੂੰ ਖਤਮ ਕਰਨ ਬਾਰੇ ਜਿਹੜਾ ਕਿਹਾ ਸੀਗਾ, ਉਹ ਕਿੱਦਾਂ ਦਾ ਫੈਸਲਾ ਤੁਸੀਂ ਪੰਜਾਬ
ਕੈਪਟਨ ਸਰਕਾਰ ਦੀ ਤਰਫ ਤੋਂ ਜਿਹੜਾ ਇਹ ਫੈਸਲਾ ਵੀਆਈਪੀ ਕਲਚਰ ਨੂੰ ਖਤਮ ਕਰਨ ਵਾਸਤੇ ਜਿਹੜਾ ਫੈਸਲਾ ਲਿਆ ਗਿਆ, ਇਤਿਹਾਸਿਕ ਕਦਮ ਹੈ। ਅੱਜ ਤੱਕ ਪੂਰੇ ਦੇਸ਼ ਦੇ ਵਿੱਚ ਕਿਸੇ ਵੀ ਰਾਜ ਸਰਕਾਰ, ਸਟੇਟ ਸਰਕਾਰ ਨੇ ਇਸ ਤਰ੍ਹਾਂ ਦਾ ਜਿਹੜਾ ਉਹ ਫੈਸਲਾ ਨਹੀਂ ਲਿਆ। ਕਈਆਂ ਨੇ ਕਿਹਾ ਪਰ ਅੱਜ ਤੱਕ ਉਸਨੂੰ ਅਮਲੀ ਜਾਮਾ ਨਹੀਂ ਪਜਾਇਆ। ਜਿਸ ਤਰ੍ਹਾਂ ਕਿ ਦਿੱਲੀ ਕਿਹਾ ਗਿਆ ਪਰ ਉਹਨੂੰ ਅਮਲੀ ਜਾਮਾ ਨਹੀਂ ਪਜਾਇਆ ਗਿਆ। ਕੈਪਟਨ ਸਰਕਾਰ ਨੇ ਜਿਸ ਤਰ੍ਹਾਂ ਕਿਹਾ ਉਸੇ ਦਿਨ ਸ਼ਪਥ ਗ੍ਰਹਿਣ ਦੇ ਦੌਰਾਨ ਹੀ ਇਹ ਜਿਹੜੀ ਗੱਲ ਕੀਤੀ, ਜਿਹੜਾ ਕਲਚਰ ਵੀਆਈਪੀ ਕਲਚਰ ਨੂੰ ਖਤਮ ਕੀਤਾ, ਇੱਕ ਬੜਾ ਵਧੀਆ ਇੱਕ ਫੈਸਲਾ ਉਹਨਾਂ ਦਾ। ਤੇ ਉਸ ਦੇ ਨਾਲ ਨਾਲ ਜਿਸ ਤਰ੍ਹਾਂ ਕੈਬਨਿਟ ਦੇ ਵਿੱਚ ਜਿਹੜੇ ਉਹਨਾਂ ਨੇ ਪਹਿਲੇ ਫੈਸਲੇ ਲਿਆ, ਜਿਸ ਤਰ੍ਹਾਂ ਕਿਸਾਨਾਂ ਦੇ ਬਾਰੇ ਉਹਨਾਂ ਫੈਸਲਾ ਲਿਆ ਵੀ ਜਿਹੜੀ ਉਹਨਾਂ ਦੀ ਫਸਲ ਸੀ, ਅਗਰ ਜਿਹੜਾ ਉਹਨਾਂ ਦਾ ਲੋਨ ਸੀ ਅਗਰ ਨਹੀਂ ਉਹ ਪੂਰਾ ਕਰ ਪਾਉਂਦੇ ਤੇ ਉਹਨਾਂ ਨੂੰ ਉਹਨਾਂ ਦਾ ਜਿਹੜੀ ਜ਼ਮੀਨ ਦੀ ਜਿਹੜੀ ਨਿਲਾਮੀ ਕਰ ਦਿੱਤੀ ਜਾਂਦੀ, ਉਸ ਚੀਜ਼ ਨੂੰ ਵੀ ਕਾਫੀ ਇਹਨਾਂ ਨੇ ਧਿਆਨ 'ਚ ਲਿਆਂਦਾ। ਦੂਸਰਾ, ਟਰਾਂਸਪੋਰਟ ਸਿਸਟਮ ਦੇ ਵਿੱਚ ਡੀਟੀਓ ਡੀਟੀਓ ਦੀ ਪੋਸਟ ਖਤਮ ਕਰਨ ਨਾਲ ਇੱਕ ਆਮ ਨਾਗਰਿਕ ਨੂੰ ਜਿਹੜਾ ਇੱਕ ਹਰਾਸ ਹੁੰਦਾ ਸੀਗਾ, ਕਿਤੇ ਜਾਣਾ ਉਹਨੂੰ ਰਸਤੇ ਵਿੱਚ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਆਉਂਦੀਆਂ ਸੀਗੀਆਂ, ਅਗਰ ਉਹ ਗਲਤ ਸੀਗਾ ਉਹਦਾ ਚਲਾਨ ਕੱਟਿਆ ਜਾਂਦਾ ਸੀ, ਪਰ ਉਹਨੂੰ ਜਿਹੜਾ ਭੁਗਤਣ ਵਾਸਤੇ ਜਿਹੜੀ ਪਰੇਸ਼ਾਨੀ ਹੁੰਦੀ ਸੀ ਉਹ ਇੱਕ ਬੜੀ ਵੱਡੀ ਚੀਜ਼ ਸੀਗੀ। ਔਰ ਇਸੇ ਇਹ ਇੱਕ ਜਿਹੜੇ ਤਿੰਨ ਚਾਰ ਫੈਸਲੇ ਆਉਂਦੇ ਕੈਪਟਨ ਸਰਕਾਰ ਨੇ ਲਿਆ, ਇੱਕ ਸ਼ਲਾਘਾਯੋਗ ਕਦਮ ਹੈ। ਇੱਥੋਂ ਇੱਕ ਉਹਨਾਂ ਦੇ ਪੰਜ ਸਾਲ ਦਾ ਜਿਹੜਾ ਵਿਊ ਦੇਖਣ ਨੂੰ ਮਿਲਦਾ ਕਿ ਹਾਂਜੀ ਕੈਪਟਨ ਸਰਕਾਰ ਉਹ ਆਉਣ ਵਾਲੇ ਜਿਹੜੇ ਢਾਈ ਪੰਜਾਂ ਸਾਲਾਂ ਦੇ ਵਿੱਚ ਇੱਕ ਬਹੁਤ ਵਧੀਆ ਕੰਮ ਔਰ ਪਬਲਿਕ ਨੂੰ ਬਹੁਤ ਬੜਾ ਇੱਕ ਇਹਦਾ ਫਾਇਦਾ ਮਿਲਣ ਦੀ।
ਪਠਾਨਕੋਟ ਦੀ ਕਿਹੜੀ ਇੱਕ ਮੇਨ ਮੰਗ ਹੈ ਜਿਹੜੀ ਤੁਸੀਂ ਸਰਕਾਰ ਦੇ ਤੱਕ ਪਹੁੰਚਾਉਣਾ ਚਾਹੁੰਦੇ ਹੋ ਕਿ ਪਹਿਲ ਦੇ ਆਧਾਰ ਤੇ ਕਿਹੜਾ ਕੰਮ ਪਠਾਨਕੋਟ ਦੇ ਵਿੱਚ ਹੋਣਾ ਚਾਹੀਦਾ?
ਪਠਾਨਕੋਟ ਦੇ ਵਿੱਚ ਬੇਸਿਕਲੀ ਕਿਉਂ ਪਿਛਲੀ ਸਰਕਾਰਾਂ ਨੇ ਕੁਛ ਕਿਹਾ, ਕੁਛ ਕੀਤਾ ਕੁਛ। ਆਪਾਂ ਰੁਜ਼ਗਾਰ ਦੇਖ ਲਈਏ, ਇੱਥੇ ਬੇਰੁਜ਼ਗਾਰੀ ਪੂਰੀ ਭਰੀ ਪਈ ਹੈ, ਰੋ ਰੋਜ਼ਗਾਰ ਦਾ ਕੋਈ ਸਾਧਨ ਨਹੀਂ, ਕੋਈ ਇੰਡਸਟਰੀ ਨਹੀਂ ਹੈਗੀ। ਦੂਸਰੀ ਗੱਲ ਹੈ ਇੱਥੇ ਆਪਣੇ ਕ੍ਰੈਸ਼ਰ ਇੰਡਸਟਰੀ ਹੈ, ਬਹੁਤ ਬੁਰਾ ਹਾਲ ਹੈ।
ਔਰ ਨਸ਼ੇ ਦਾ ਬਹੁਤ ਬੁਰਾ ਹਾਲ ਹੈ, ਜਾਂ ਤੁਸੀਂ ਲੋਕਲ ਲੈਵਲ ਤੇ ਹੋਮ ਡਿਲੀਵਰੀ ਤੱਕ ਪਿਛਲੀ ਸਰਕਾਰ ਦੇ ਦੁਆਰਾ ਕੀਤੀ ਗਈ ਹੈ। ਤੋ ਇਹ ਜਿਹੜੀਆਂ ਚੀਜ਼ਾਂ ਨੇ ਸਰਕਾਰ ਨੂੰ ਪਹਿਲ ਦੇ ਆਧਾਰ ਤੇ ਫਿਰ ਗੌਰਮੈਂਟ, ਪਿਛਲੀ ਸਰਕਾਰ ਨੇ ਕਿਹਾ ਜੀ ਗੌਰਮੈਂਟ ਕਾਲਜ ਖੋਲ੍ਹੇਗਾ, ਜਿਹੜਾ ਕਿ ਨਹੀਂ ਖੋਲ੍ਹੇਗਾ, ਓਰੀਜਨਲ ਕੈਂਪਸ ਖੋਲ੍ਹੇਗਾ, ਕੋਈ ਵੀ ਫਰਕ ਜ਼ਿਆਦਾ ਫਰਕ ਨਹੀਂ ਹੈਗਾ ਫੀਸ ਦਾ, ਜਦਕਿ ਗੁਰਦਾਸਪੁਰ ਗੌਰਮੈਂਟ ਕਾਲਜ ਦੇ ਵਿੱਚ ਇਹੋ ਹੀ ਫੀਸ ਜਿਹੜੀ ਹੈ ਦੋ ਹਜ਼ਾਰ ਹੈ, ਇੱਥੇ ਪੰਜੀ ਜਾਂ ਵੀਹ ਹਜ਼ਾਰ ਰੁਪਏ। ਔਰ ਇਹ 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 ਚੀਜ਼ਾਂ ਜਿਹੜੀਆਂ ਆ ਔਰ ਕੈਪਟਨ ਸਰਕਾਰ ਨੂੰ ਧਿਆਨ 'ਚ ਰੱਖਣੀਆਂ ਚਾਹੀਦੀਆਂ ਕਿ ਜਿਹੜੀਆਂ ਪਿਛਲੀਆਂ ਕਮੀਆਂ ਨੇ ਉਹਨਾਂ ਨੂੰ ਅਸੀਂ ਕਿਸ ਤਰ੍ਹਾਂ ਨਾਲ ਪੂਰਾ ਕਰਨਾ ਔਰ ਕਿਸ ਤਰ੍ਹਾਂ ਲੋਕਾਂ ਦੀ ਜਿਹੜੀ ਲੋਕਾਂ ਦੀ ਜਿਹੜੀ ਆਸ਼ਾਵਾਂ ਨੇ ਉਹਨਾਂ 'ਤੇ ਪੂਰਾ ਉਤਰਨਾ।
ਜੀ, ਇਹਨਾਂ ਨੇ ਇੱਕ ਹੋਰ ਬਹੁਤ ਹੀ ਵਧੀਆ ਮੰਗ ਜਿਹੜੀ ਅ, ਪਠਾਨਕੋਟ ਦੇ ਵਿੱਚ ਜਿਹੜਾ ਇੰਡਸਟਰੀ ਤੇ ਕਿਸੇ ਕਾਲਜ ਨੂੰ ਲਿਆਉਣ ਦੀ ਜਿਹੜੀ ਮੰਗ ਜਿਹੜੀ ਸਰਕਾਰ ਦੇ ਅੱਗੇ ਕੀਤੀ ਹੈ। ਅ, ਹੁਣ ਵੇਖਣਾ ਇਹ ਹੋਵੇਗਾ ਕਿ ਪੰਜਾਬ ਸਰਕਾਰ ਨੇ ਅ, ਸਰਕਾਰ ਬਣਨ ਤੋਂ ਪਹਿਲਾਂ ਲੋਕਾਂ ਨੂੰ ਬਹੁਤ ਵੱਡੇ ਵੱਡੇ ਜਿਹੜੇ ਵਾਅਦੇ ਕੀਤੇ ਸਨ, ਉਹਨਾਂ ਤੇ ਪੰਜਾਬ ਸਰਕਾਰ ਕਿਵੇਂ ਖਰੀ ਉਤਰਦੀ ਹੈ। ਅ, ਅਸੀਂ ਪਠਾਨਕੋਟ ਦੇ ਵਿੱਚ ਮੌਜੂਦ ਆ, ਪਠਾਨਕੋਟ ਹਲਕੇ ਦੇ ਵਿੱਚ ਮੌਜੂਦ ਆ ਤੇ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸਾ- ਅ, ਸਾਡਾ ਨਵਾਂ ਪ੍ਰੋਗਰਾਮ ਹਲਕੇ ਵਿੱਚ ਦਿਵਯ ਪੰਜਾਬ, ਜਿਹਦੇ ਤਹਿਤ ਅਸੀਂ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਪਹਿਲੀ ਕੈਬਨਿਟ ਦੇ ਵਿੱਚ ਫੈਸਲੇ ਲਏ ਗਏ ਨੇ ਉਹਨਾਂ ਬਾਰੇ ਲੋਕਾਂ ਨੂੰ ਪੁੱਛ ਰਹੇ ਹਾਂ ਤੇ ਲੋਕਾਂ ਤੋਂ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿੱਦਾਂ ਦੇ ਵਿਊ ਨੇ ਜਿਹੜੇ ਲੋਕਾਂ ਦੇ। ਤੇ ਹਾਲੇ ਤੱਕ ਜਿੰਨੇ ਵੀ ਅ, ਲੋਕਾਂ ਨੂੰ ਅਸੀਂ ਪੁੱਛਿਆ, ਜਿਹੜਾ ਨਸ਼ਾ ਪਠਾਨਕੋਟ ਦੇ ਵਿੱਚ ਅਹਿਮ ਮੁੱਦਾ ਮੰਨਿਆ ਜਾ ਰਿਹਾ ਸਾਰੇ ਲੋਕਾਂ ਦੇ ਵੱਲੋਂ, ਤੇ ਸਾਡੇ ਨਾਲ ਇੱਕ ਪਠਾਨਕੋਟ ਦੇ ਹੋਰ ਵਸਨੀਕ ਮੌਜੂਦ ਨੇ, ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਤੇ ਉਹਨਾਂ ਨੂੰ ਪੁੱਛਦੇ ਹਾਂ ਕਿ ਜਿਹੜੇ ਪੰਜਾਬ ਸਰਕਾਰ ਦੇ ਵੱਲੋਂ ਫੈਸਲੇ ਲਏ ਗਏ ਨੇ, ਕਿੱਦਾਂ ਦੇ ਫੈਸਲੇ ਉਹਨਾਂ ਦੇ ਵੱਲੋਂ ਮੰਨੇ ਜਾ ਰਹੇ ਨੇ। ਅ, ਪੰਜਾਬ ਸਰਕਾਰ ਦੇ ਵੱਲੋਂ ਵੀਆਈਪੀ ਕਲਚਰ ਜਿਹੜਾ ਪੰਜਾਬ ਦੇ ਵਿੱਚੋਂ ਖਤਮ ਕੀਤਾ ਗਿਆ, ਕਿੱਦਾਂ ਦਾ ਫੈਸਲਾ ਪੰਜਾਬ ਸਰਕਾਰ?
ਪੰਜਾਬ ਸਰਕਾਰ ਵੱਲੋਂ ਜਿਵੇਂ ਕਿ ਹੁਣ ਦੇਖਿਆ ਜਾ ਰਿਹਾ ਕਿ ਵੀਆਈਪੀ ਕਲਚਰ ਖਤਮ ਹੋ ਰਿਹਾ ਹੈ, ਇਸ ਤੋਂ ਅਸੀਂ ਬਹੁਤ ਖੁਸ਼ ਹਾਂ। ਸਾਡੇ ਪ੍ਰਦੇਸ਼ ਦੇ ਵਿੱਚ ਪਹਿਲੀ ਦਫਾ ਆ ਵੇਖਿਆ ਗਿਆ ਹੈ ਕਿ ਕੋਈ ਵੀ ਕਿਸੇ ਵੀ ਸਰਕਾਰ ਨੇ ਇਦਾਂ ਦਾ ਕੋਈ ਕਦਮ ਉਠਾਇਆ ਜਿਹਦੇ ਨਾਲ ਕਿ ਇਹ ਆਉਣ ਵਾਲੀਆਂ ਇੰਪੋਰਟੈਂਸਾਂ ਖਤਮ ਹੁੰਦੀਆਂ ਜਾ ਰਹੀਆਂ। ਜਿਵੇਂ ਕਿ ਵੱਡੇ ਵੱਡੇ ਦੇਸ਼ਾਂ ਵਿੱਚ ਇਹ ਜਿਹੜੇ ਵੱਡੇ ਪਦਵੀਆਂ ਵਾਲੇ ਵੀ ਵੀਆਈਪੀ ਕਲਚਰ ਨੂੰ ਇਗਨੋਰ ਕਰਦੇ ਹਨ, ਉਹਨੂੰ ਹੀ ਦੇਖਦੇ ਹੋਏ ਅੱਜ ਸਾਡੇ ਪੰਜਾਬ ਦੇ ਵਿੱਚ ਵੀ ਵੀਆਈਪੀ ਕਲਚਰ ਨੂੰ ਖਤਮ ਕੀਤਾ ਜਾ ਰਿਹਾ। ਅਸੀਂ ਬਹੁਤ ਖੁਸ਼ ਹਾਂ।
ਤੇ ਪੰਜਾਬ ਦੇ ਵਿੱਚ ਜਿਹੜਾ ਕਿਸਾਨਾਂ ਨੂੰ ਲੈ ਕੇ ਫੈਸਲਾ ਲਿਆ ਗਿਆ ਕਿ ਕਿਸਾਨ ਜਿਹੜੇ ਲੋਨ ਲਿਆ ਹੁੰਦਾ ਸੀ ਤੇ ਲੋਨ ਨਹੀਂ ਦੇ ਪਾਉਂਦੇ ਸੀ ਤੇ ਉਹਨਾਂ ਦੀ ਜਿਹੜੀ ਅ, ਜ਼ਮੀਨ ਆ ਉਹਨੂੰ ਨਿਲਾਮ ਕਰ ਦਿੱਤਾ ਜਾਂਦਾ ਸੀ, ਜਿਹੜੀ ਕਿ ਹੁਣ ਬੰਦ ਕਰ ਦਿੱਤੀ ਗਈ ਆ, ਕਿੱਦਾਂ ਦਾ ਫੈਸਲਾ ਪੰਜਾਬ ਸਰਕਾਰ ਦਾ ਹੈ?
ਅੱਜ ਦੀ ਡੇਟ ਦੇ ਵਿੱਚ ਜੋ ਸਾਡੇ ਪੰਜਾਬ ਦੇ ਕਿਸਾਨਾਂ ਦਾ ਹਾਲ ਹੈ, ਉਹ ਕਿਸੇ ਤੋਂ ਲੁਕਿਆ ਨਹੀਂ ਹੋਇਆ, ਤੇ ਜੋ ਵੀ ਕੁਝ ਵੀ ਨਿਰਣੇ ਸਾਡੀ ਪੰਜਾਬ ਗਵਰਨਮੈਂਟ ਲੈ ਰਹੀ ਹੈ, ਉਹ ਬਹੁਤ ਹੀ ਵਧੀਆ ਹੈ, ਜਿਹਦੇ ਨਾਲ ਕਿ ਆਉਣ ਵਾਲੇ ਸੁਚਾਰੂ ਦਿਨਾਂ ਵਿੱਚ ਸਾਨੂੰ ਇਹਦੇ ਪੋਜ਼ਿਟਿਵਿਟੀ ਮਿਲਣ ਦੀ ਪੂਰੀ ਪੂਰੀ ਆਸ।
ਜਿਹੜਾ ਪੰਜਾਬ ਦੇ ਵਿੱਚ ਡੀਟੀਓ ਰੈਂਕ ਜਿਹੜਾ ਖਤਮ ਕੀਤਾ ਗਿਆ, ਉਹ ਕਿੱਦਾਂ ਦਾ
ਪੰਜਾਬ ਦੇ ਵਿੱਚ ਡੀਟੀਓ ਰੈਂਕ ਖਤਮ ਹੋਣ ਦੇ ਨਾਲ ਆਮ ਪਬਲਿਕ ਬਹੁਤ ਖੁਸ਼ ਹੈ, ਆਮ ਨਾਲੋਂ ਜ਼ਿਆਦਾ ਟਰਾਂਸਪੋਰਟੇਸ਼ਨ ਬਹੁਤ ਖੁਸ਼ ਹੈ। ਕੋਈ ਨਾ ਕੋਈ ਕਿਸੇ ਨਾ ਕਿਸੇ ਕਾਰਨ ਕਰਕੇ ਇਸ ਟਰਾਂਸਪੋਰਟੇਸ਼ਨ ਨੂੰ ਬਹੁਤ ਹੀ ਜ਼ਿਆਦਾ ਧੱਕਾ ਲੱਗ ਰਿਹਾ ਸੀਗਾ, ਆਪਣੀ ਆਪਣੀਆਂ ਮਨਮਾਨੀਆਂ ਕੀਤੀਆਂ ਜਾ ਰਹੀਆਂ ਸੀ ਡੀਟੀਓ ਦੁਆਰਾ, ਜੋ ਕਿ ਅੱਜ ਹੁਣ ਪੂਰੀ ਤਰੀਕੇ ਖਤਮ ਹੋ ਚੁੱਕੀ ਹੈ। ਅਸੀਂ ਸਾਰੇ ਇਸ ਚੀਜ਼ ਦੀ ਪੂਰੀ ਤਰੀਕੇ ਸਮਰਥਨ ਕਰਦੇ ਹਾਂ।
ਅ, ਅ, ਪਠਾਨਕੋਟ ਨੂੰ ਲੈ ਕੇ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ? ਪਹਿਲ ਦੇ ਆਧਾਰ ਕਿਹੜਾ ਕੰਮ ਜਿਹੜਾ ਪੰਜਾਬ ਸਰਕਾਰ ਨੇ ਪਠਾਨਕੋਟ?
ਪਠਾਨਕੋਟ ਨੂੰ ਲੈ ਕੇ ਪਠਾਨਕੋਟ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਟ੍ਰੈਫਿਕ ਦੀ ਹੈ, ਜੋ ਕਿ ਵੱਧਦੀ ਹੀ ਜਾ ਰਹੀ ਹੈ। ਤੇ ਦੂਸਰਾ, ਪਠਾਨਕੋਟ ਨੂੰ ਇੱਕ ਮਸ਼ਹੂਰ ਕੀਤਾ ਜਾ ਰਿਹਾ ਹੈ ਕਿ ਪਠਾਨਕੋਟ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਹੈ, ਜੋ ਕਿ ਅਸੀਂ ਚਾਹੁੰਦੇ ਹਾਂ ਕਿ ਅਗਰ ਹੈ, ਮੈਂ ਨਹੀਂ ਮੰਨਦਾ, ਇੱਕ ਇੱਕ ਪਠਾਨਕੋਟ ਦਾ ਨਾਗਰਿਕ ਹੋਣ ਦੇ ਨਾਤੇ ਮੈਂ ਨਹੀਂ ਕਹਿੰਦਾ ਕਿ ਪਠਾਨਕੋਟ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਹੈ, ਪਰ ਫਿਰ ਵੀ ਅਗਰ ਕਿਹਾ ਜਾ ਰਿਹਾ ਹੈ ਤਾਂ ਉਸ ਨੂੰ ਦੂਰ ਕੀਤਾ ਜਾਵੇ।
ਜੀ, ਬਹੁਤ ਹੀ ਵਧੀਆ ਗੱਲ ਇਹਨਾਂ ਨੇ ਦੱਸੀ ਹੈ ਕਿ ਮਤਲਬ ਪੰਜਾਬ ਦੇ ਵਿੱਚ ਜਿਹੜੇ ਵੀ ਪੰਜਾਬ ਸਰਕਾਰ ਦੇ ਵੱਲੋਂ ਫੈਸਲੇ ਲਏ ਗਏ ਨੇ, ਬਹੁਤ ਹੀ ਵਧੀਆ ਮੰਨੇ ਜਾ ਰਹੇ ਨੇ ਤੇ ਲੋਕਾਂ ਦੇ ਵੱਲੋਂ ਹਾਲ ਹੀ ਤੱਕ ਜਿੰਨੇ ਵੀ ਆਪਾਂ ਵਿਊ ਲਏ ਨੇ, ਸਾਰਿਆਂ ਦੇ ਵੱਲੋਂ ਪੰਜਾਬ ਸਰਕਾਰ ਦੇ ਫੈਸਲੇ ਵਧੀਆ ਲਏ ਗਏ ਨੇ। ਹਾਲਾਂਕਿ ਪਠਾਨਕੋਟ ਦੇ ਜਿਹੜੇ ਐਮਐਲਏ ਬਣੇ ਨੇ, ਨਵੇਂ ਬਣੇ ਨੇ ਐਮਐਲਏ, ਤੇ ਹਾਲੇ ਉਹਨਾਂ ਨੂੰ ਕੁਝ ਇਹਨਾਂ ਚੀਜ਼ਾਂ ਦੀ ਨੌਲੇਜ ਨਹੀਂ ਵੀ ਹੋਵੇਗੀ। ਤੇ ਹੁਣ ਵੇਖਣਾ ਇਹ ਹੋਵੇਗਾ ਕਿ ਪਠਾਨਕੋਟ ਦੇ ਜਿਹੜੇ ਨਵੇਂ ਬਣੇ ਐਮਐਲਏ ਤੇ ਪੰਜਾਬ ਸਰਕਾਰ, ਜਿਹੜੀ ਪੰਜਾਬ ਦੇ ਵਿੱਚ ਨਵੀਂ ਬਣੀ ਸਰਕਾਰ ਆ, ਮੈਨੀਫੈਸਟੋ ਦੇ ਵਿੱਚ ਬਹੁਤ ਬਹੁਤ ਵੱਡੇ ਵੱਡੇ ਵਾਅਦੇ ਜਿਹੜੇ ਪੰਜਾਬ ਸਰਕਾਰ ਦੇ ਵੱਲੋਂ ਲੋਕਾਂ ਦੇ ਨਾਲ ਕੀਤੇ ਗਏ ਸੀ, ਹੁਣ ਵੇਖਣਾ ਇਹ ਹੈ ਕਿ ਪੰਜਾਬ ਸਰਕਾਰ ਲੋਕਾਂ ਨੂੰ ਇਹ ਵਾਅਦਿਆਂ ਤੇ ਕਿਵੇਂ ਖਰੀ ਉਤਰਦੀ ਹੈ। ਪਠਾਨਕੋਟ ਤੋਂ ਅਭਿਸ਼ੇਕ ਸ਼ਰਮਾ ਦੇ ਨਾਲ ਸੰਪਾਦਕ ਸਾਹਿਲ ਮਹਿਤਾ, ਦਿਵਯ ਪੰਜਾਬ ਟੀਵੀ। ਅਸੀਂ ਅੱਜ ਮੌਜੂਦ ਸੀਗੇ ਪਠਾਨਕੋਟ ਦੇ ਵਿੱਚ ਤੇ ਤੁਸੀਂ ਸਾਡਾ ਪ੍ਰੋਗਰਾਮ ਵੇਖਿਆ ਹਲਕੇ ਵਿੱਚ ਦਿਵਯ ਪੰਜਾਬ। ਜਲਦੀ ਹੀ ਇੱਕ ਨਵੇਂ ਹਲਕੇ ਦੇ ਵਿੱਚ ਮੈਂ ਹਲਕੇ ਵਿੱਚ ਦਿਵਯ ਪੰਜਾਬ ਪ੍ਰੋਗਰਾਮ ਮੈਂ ਤੁਹਾਡਾ ਆਪਣਾ ਸਾਹਿਲ ਮਹਿਤਾ ਲੈ ਕੇ ਜਲਦੀ ਹੀ ਹਾਜ਼ਰ ਹੋਵਾਂਗਾ। ਤੁਸੀਂ ਵੇਖਦੇ ਰਹੋ ਦਿਵਯ ਪੰਜਾਬ ਟੀਵੀ।